ਪਹਿਲਾਂ ਰੋਡ ਦੇਖ ਲਿਓ, ਇੱਧਰੋਂ ਵੀ ਖਾਲੀ ਹੋਵੇ, ਇੱਧਰ ਵੀ ਦੇਖ ਕੇ। ਹਾਰਨ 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 ਮਾਰੀਦਾ ਹੁੰਦਾ, ਏਦਾਂ ਖਿਆਲ ਰੱਖਣਾ ਇਹਨਾਂ ਦਾ। ਇੱਧਰ ਰੋਡ ਖਾਲੀ ਆ,
ਹਾਂਜੀ, ਉੱਪਰ।
ਕੋਈ ਨੀ, ਪਿੱਛੇ ਹੀ ਆ। ਮੂਹਰੇ ਦੇਖ ਕੇ ਤੁਸੀਂ, ਮੂਹਰੇ ਟਰੱਕ ਆ। ਇੱਥੇ ਗੱਡੀ ਰੋਕਣੀ ਪੈਣੀ ਹੁਣ ਆਪਾਂ ਨੂੰ ਸਾਈਡ ਤੇ। ਚਲੋ ਕਰੋ ਇੱਧਰ ਨੂੰ ਗੱਡੀ, ਕੱਢ ਲਓ ਕੱਢ ਲਓ ਕੱਢ ਲਓ, ਸਿੱਧੀ ਕਰੋ ਗੱਡੀ, ਰੁਕ ਜਾਓ। ਟਰੱਕ ਕਿਹੜਾ ਛੋਟਾ ਆ, ਦੇਖਦਾ ਕਿੱਡਾ ਟਰੱਕ ਆ। ਅੱਗੇ ਟਰੱਕ ਲਈ ਜਗ੍ਹਾ ਵੀ ਚੰਗੀ ਚਾਹੀਦੀ ਆ। ਖਿਆਲ ਨਾਲ ਲੈ ਕੇ ਜਾਓ, ਰਾਈਟ ਜਾਣਾ। ਅੱਛਾ, ਕਲੱਚ ਦਬਾ ਕੇ ਇਹਨਾਂ ਫਾਸਲਾ ਬਣਾ ਕੇ ਰੱਖਿਓ, ਜੇ ਕੋਲ ਹੀ ਆ ਕਲੱਚ ਬ੍ਰੇਕ ਲਾ ਲਿਓ। ਇੰਡੀਕੇਟਰ ਲੱਗਾ ਆਪਣਾ, ਕਲੱਚ ਦੱਬੋ ਪਹਿਲਾਂ ਫੁੱਲ ਆ ਤੁਹਾਡਾ ਕੋਲ। ਇੱਧਰ ਦੇਖਿਓ ਰੋਡ। ਚਲੋ ਤੋਰੋ ਫਿਰ, ਆਪਣੀ ਸਾਈਡ ਨਾ ਛੱਡਿਓ, ਕਲੱਚ ਦੱਬੋ ਫੁੱਲ, ਇੱਧਰ ਨੂੰ ਕਰੋ ਗੱਡੀ। ਇੱਧਰ ਦੇਖੋ ਰੋਡ ਖਾਲੀ ਆ। ਚਲੋ ਫਿਰ ਤੋਰੋ ਗੱਡੀ ਹੁਣ, ਜਾਣ ਦਿਓ। ਰੋਡ ਦੇਖਣਾ ਆ ਆਪਾਂ, ਜਿਹੜਾ ਟੀ ਪੁਆਇੰਟ ਆ ਉਹਦਾ ਦੇਖਣਾ ਪੈਣਾ ਆ। ਜੇ ਨਹੀਂ ਟੀ ਪੁਆਇੰਟ ਦੇਖਦੇ, ਇੱਧਰ ਰੂਟ ਤੇ ਚੜ੍ਹਦੇ ਆ, ਫਿਰ ਗਲਤੀ ਉੱਥੇ ਬਣ ਜਾਣੀ ਆਪਣੀ। ਨਿਗਾਹ ਸਾਰੇ ਪਾਸੇ ਘੁਮਾ ਲਈ ਦੀ ਹੁੰਦੀ, ਨਹੀਂ ਪਤਾ ਲੱਗਦਾ ਗੱਡੀ ਰੋਕ ਲਈ ਦੀ ਹੁੰਦੀ ਆ। ਹੁਣ ਜਿੱਦਾਂ ਜ਼ਿਆਦਾ ਰਸ਼ ਪੈ ਗਿਆ ਸੀਗਾ, ਹੁਣ ਅਗਲੇ ਮੂਹਰੇ ਬ੍ਰੇਕ ਲਾਉਂਦੇ ਸੀਗੇ, ਤੁਹਾਨੂੰ ਵੀ ਫਿਰ ਇੱਦਾਂ ਬ੍ਰੇਕ ਲਾਉਣੀ ਪੈਣੀ ਆ। ਫਾਸਲਾ ਬਣਾ ਕੇ ਰੱਖਣਾ ਬਸ ਅਗਲੇ ਬੰਦੇ ਤੋਂ। ਹੁਣ ਅੱਗੇ ਆਪਾਂ ਹਾਈਵੇ ਤੇ ਜਾਣਾ ਆ।
ਠੀਕ ਹੈ।
ਹੁਣ ਜਦੋਂ ਹਾਈਵੇ, ਹਾਂ ਮਾੜਾ ਰੋਡ ਦੇਖ ਲਿਓ, ਸ਼ੀਸ਼ੇ ਵਿੱਚ ਨਹੀਂ ਦਿਖਦਾ ਤਾਂ ਗਰਦਨ ਘੁਮਾ ਕੇ ਦੇਖ ਲਿਓ। ਧੌਣ ਬਾਹਰ ਨਾ ਕੱਢਿਓ, ਉੱਦਾਂ ਅੰਦਰ ਹੀ ਦੇਖਿਓ। ਠੀਕ ਆ, ਦੀਦਾ? ਚਲੋ ਫਿਰ ਤੋਰੋ। ਇੱਦਾਂ ਕਰੋ, ਗਵਲੀ ਲਾਈਨ ਵਿੱਚ ਗੱਡੀ ਰੱਖੋ ਆਪਣੀ, ਇੱਧਰ ਦੇਖ ਕੇ, ਠੀਕ ਆ। ਕਿਉਂਕਿ ਮੂਹਰੇ ਰੋਡ ਆ ਨਾ ਖਤਮ ਹੁੰਦਾ, ਜੇ ਪਹਿਲੀ ਲਾਈਨ ਵਿੱਚ ਗੱਡੀ ਰੱਖਦੇ ਮੂਹਰੇ ਰਾਹ ਖਤਮ ਸੀਗਾ, ਫੇਰ ਇੱਧਰਲੀ ਲਾਈਨ ਵਿੱਚ ਆਉਣਾ ਪੈਣਾ ਸੀ। ਚਲੋ ਰੇਸ ਵਧਾ ਕੇ ਗੇਅਰ ਚੇਂਜ ਕਰੋ। ਚਲੋ ਤੋਰੋ ਹੁਣ ਗੱਡੀ, ਰੇਸ ਵਧਾ ਕੇ ਰੱਖਿਓ।
ਇੱਧਰਲੀ ਲਾਈਨ 'ਚ ਤਾਂ ਜਾਣਾ ਬਈ ਜੇ ਤੇਜ਼ ਚਲਾਉਣੀ ਹੋਵੇ।
ਹਾਂ, ਜੇ ਫਾਸਟ ਕਰਨੀ ਹੈ ਗੱਡੀ ਉਦੋਂ ਤੀਸਰੀ ਲਾਈਨ ਵਿੱਚ ਆਪਾਂ ਗੱਡੀ ਰੱਖ ਸਕਦੇ ਹਾਂ।
ਠੀਕ ਹੈ।
ਇਹਨੂੰ ਵੀ ਦੇਖ ਕੇ ਇੱਦਾਂ ਦੇ ਆਂਦਾ ਵੀ ਔਖਾ ਹੀ ਆ। ਜਿੱਦਾਂ ਦਾ ਮੋਟਰਸਾਈਕਲ ਆਉਂਦਾ ਸੀਗਾ, ਇਧਰਲੇ ਪਾਸੇ ਆਪਣੀ ਗੱਡੀ ਸੀਗੀ, ਜੇ ਰਸਤਾ ਨਾ ਹੁੰਦਾ ਤਾਂ ਮੋਟਰਸਾਈਕਲ ਵਾਲਾ ਰੁਕਿਆ ਨਹੀਂ ਤੇ ਫਿਰ ਤੁਹਾਨੂੰ ਗੱਡੀ ਹੌਲੀ ਕਰਨੀ ਪੈਣੀ ਸੀਗੀ, ਕਿਉਂਕਿ ਜੇ ਉੱਧਰ ਕਰਦੇ ਆ ਗੱਡੀ 'ਚ ਵੱਜਣੀ ਆ, ਜੇ ਸਿੱਧੀ ਲੈ ਕੇ ਜਾਂਦੇ ਮੋਟਰਸਾਈਕਲ ਵਾਲਾ ਮੂਹਰੇ ਆ ਗਿਆ ਸੀਗਾ ਤੇ ਉਹਦੇ ਵਿੱਚ ਵੱਜਣੀ, ਇਹਦੇ ਨਾਲ ਤਾਂ ਗੱਡੀ ਹੌਲੀ ਕਰ ਲਓ। ਥੱਲੇ ਜਾਣਾ ਆਪਾਂ ਇੱਥੋਂ ਲੈਫਟ, ਇੰਡੀਕੇਟਰ ਲਾ ਲਓ, ਸ਼ੀਸ਼ਾ ਦੇਖ ਲਓ ਲੈਫਟ।